ਮੇਰਾ ਨਾਮ Lieutenant ਪੱਲਵੀ ਹੈ। ਮੈਂ 7 ਸਤੰਬਰ ਨੂੰ ਪਾਸਿੰਗ ਆਊਟ ਪਰੇਡ 'ਚ ਹਿੱਸਾ ਲਿਆ ਆਫੀਸਰਸ Training ਅਕੈਡਮੀ ਤੋਂ, ਤੇ ਉੱਥੋਂ ਪਾਸ ਆਊਟ ਹੋਈ ਹਾਂ। ਜਰਨੀ ਮੈਂ ਕਹਾਂਗੀ ਬਹੁਤ ਹੀ ਜ਼ਿਆਦਾ ਸਹੀ ਰਹੀ ਹੈ, ਅੱਛੀ ਰਹੀ ਹੈ। ਸਟਰਗਲਿੰਗ ਹੋ ਵੀ ਸਕਦੀ ਹੈ, ਨਹੀਂ ਵੀ ਹੋ ਸਕਦੀ ਹੈ, ਬਟ ਅਗਰ ਮਿਹਨਤ ਕੀਤੀ ਹੈ ਤੇ ਉਹ ਚੀਜ਼ ਤੁਹਾਨੂੰ ਇੱਕ ਮੁਕਾਮ ਜ਼ਰੂਰ ਦਿੰਦੀ ਹੈ। ਸਟੱਡੀ ਮੈਂ ਆਪਣਾ 12th ਤੱਕ ਇੱਥੋਂ ਹੀ ਕੀਤੀ ਹੈ, Pathankot ਤੋਂ ਹੀ, ਕ੍ਰਾਈਸਟ the king convent school. ਉਸ ਤੋਂ ਬਾਅਦ ਮੈਂ ਗ੍ਰੈਜੂਏਸ਼ਨ ਲਈ ਚੰਡੀਗੜ੍ਹ ਮੂਵ ਕੀਤਾ। ਗ੍ਰੈਜੂਏਸ਼ਨ 12th ਤੋਂ ਬਾਅਦ ਮੈਂ ਐਗਜ਼ਾਮ ਦਿੱਤਾ ਸੀ ਮਾਈ ਭਾਗੋ ਆਰਮਡ ਫੋਰਸਿਸ ਪ੍ਰੈਪਰੇਟਰੀ ਇੰਸਟੀਚਿਊਟ ਦਾ, ਜਿਹਦੇ 'ਚ ਮੈਂ ਸਿਲੈਕਟ ਹੋ ਕੇ 3 ਸਾਲ ਦੀ ਗ੍ਰੈਜੂਏਸ਼ਨ ਪਲੱਸ ਆਰਮਡ ਫੋਰਸਿਸ ਦੇ ਐਗਜ਼ਾਮਸ ਲਈ ਪ੍ਰਿਪੇਅਰ ਕੀਤਾ। ਆਫੀਸਰਸ Training ਅਕੈਡਮੀ ਦਾ ਟੈਸਟ ਹੁੰਦਾ ਹੈ CDSE, ਉਹ ਕਲੀਅਰ ਕਰਕੇ ਆਲ ਇੰਡੀਆ ਰੈਂਕ 6 ਲੈ ਕੇ ਮੈਂ ਆਫੀਸਰਸ Training ਅਕੈਡਮੀ ਲਈ ਸਿਲੈਕਟ ਹੋਈ ਸੀ। 11 ਮੰਥਸ ਦੀ Training ਕੰਪਲੀਟ ਕਰਕੇ 7 ਸਤੰਬਰ ਨੂੰ ਮੈਂ ਪਾਸ ਆਊਟ ਹੋਈ ਹਾਂ OTA ਤੋਂ, ਤੇ ਮੈਂ ਮੇਰੀ ਫੈਮਿਲੀ ਨਾਲ ਖੜ੍ਹੀ ਹਾਂ ਇਸ ਟਾਈਮ 'ਤੇ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਸਪੋਰਟ ਕੀਤਾ ਮੈਨੂੰ। ਇੱਕ ਇਹੋ ਜਿਹੀ ਸੁਸਾਇਟੀ 'ਚੋਂ ਆ ਕੇ ਜਾਂ ਇੱਕ ਇਹੋ ਜਿਹੇ ਪਿੰਡ ਤੋਂ ਆ ਕੇ ਜੋ ਕਿ ਨਾ ਹੀ ਜ਼ਿਆਦਾ ਇੰਨਾ ਡਾਈਵਰਸ ਹੈ, ਬਹੁਤ ਬਹੁਤ ਜ਼ਿਆਦਾ ਬੈਕਵਰਡ ਏਰੀਆ 'ਚੋਂ ਆ ਜਾਂਦਾ ਆ, ਉੱਥੋਂ ਉੱਠ ਕੇ ਖੜ੍ਹੇ ਹੋਣਾ ਮੈਂ ਆਪਣੀ ਇੱਕ ਜਿੱਤ ਨਹੀਂ ਮੰਨਦੀ। ਮੈਂ ਮੰਨਦੀ ਹਾਂ ਕਿ ਇਹਨਾਂ ਤਿੰਨਾਂ ਨੇ ਜੋ ਮੇਰੇ ਪਿੱਛੇ ਕੀਤਾ ਹੈ, ਬਸ ਉਹੀ ਹੈ, ਕਿਉਂਕਿ ਇਹਦਾ ਸਪੋਰਟ ਨਹੀਂ ਹੁੰਦਾ ਤੇ ਮੈਂ ਇਕੱਲੀ ਕੁਝ ਵੀ ਨਹੀਂ ਕਰ ਸਕਦੀ। ਸੋ ਜੋ ਮੇਰੀ ਇੱਕ ਜੀਤ ਹੈ, ਉਹ ਮੇਰੀ ਨਹੀਂ ਹੈ, ਉਹ ਇਹਨਾਂ ਦੀ ਹੀ ਹੈ।
ਬਾਕੀ ਲੜਕੀਆਂ ਨੂੰ ਕੀ ਸੁਨੇਹਾ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ ਇੱਕ ਏਮ ਫੜ ਲੋਗੇ, ਇੱਕ ਡਟ ਕੇ ਤੁਸੀਂ ਮਿਹਨਤ ਕਰਨ ਦਾ ਉਹ ਸੋਚ ਲੋਗੇ, ਹਾਰ ਨਹੀਂ ਮੰਨੋਗੇ, ਤਾਂ ਤੁਹਾਡੇ ਲਈ ਬਹੁਤ ਸਾਰੇ ਆਪਸ਼ਨਸ ਖੁੱਲ੍ਹੇ ਹੈ। ਤੁਸੀਂ ਇੱਕ ਪਾਸੇ ਜਾਣ ਦਾ ਸੋਚ ਲਓ। ਇਹੀ ਨਹੀਂ ਕਿ ਮੈਂ ਆਰਮਡ ਫੋਰਸਿਸ ਦੀ ਗੱਲ ਕਰ ਰਹੀ ਹਾਂ, ਤੁਸੀਂ ਆਰਮਡ ਫੋਰਸਿਸ ਵੱਲ ਹੀ ਜਾਓ। ਆਫ ਕੋਰਸ ਇੱਕ ਕੁੜੀਆਂ ਲਈ ਇੱਕ ਬਹੁਤ ਅੱਛਾ ਆਪਸ਼ਨ ਹੈ, ਬਟ ਅਗਰ ਤੁਸੀਂ ਕੁਛ ਹੋਰ ਵੀ ਕਰਨਾ ਚਾਹੁੰਦੇ ਹੋ ਤਾਂ ਬਸ ਉਸ ਚੀਜ਼ ਨੂੰ ਫੜ ਲਓ ਅਤੇ ਉਹਦੇ ਵੱਲ ਮਿਹਨਤ ਕਰੋ, ਤਾਂ ਤੁਹਾਨੂੰ ਆਪਣੀ ਮੰਜ਼ਿਲ ਜ਼ਰੂਰ ਮਿਲੇਗੀ।
ਸਾਹਿਲ ਸਿੰਘ ਹੈ। ਮੈਂ ਪਿਛਲੇ 5 ਸਾਲ ਤੋਂ ਇੰਡੀਅਨ ਨੇਵੀ 'ਚ ਸਰਵ ਕਰ ਰਿਹਾ। ਮੇਰੀ ਛੋਟੀ ਸਿਸਟਰ ਪੱਲਵੀ, ਜੋ ਕਿ ਸਟਾਰਟਿੰਗ ਤੋਂ ਹੀ ਬਹੁਤ ਜ਼ਿਆਦਾ ਪੜ੍ਹਾਈ 'ਚ ਲਾਇਕ ਸੀਗੀ, ਬਹੁਤ ਜ਼ਿਆਦਾ ਮਿਹਨਤ ਕਰਦੀ ਸੀਗੀ ਪੜ੍ਹਾਈ ਦੇ ਵਿੱਚ, ਹਰ ਇੱਕ ਫੀਲਡ 'ਚ, ਐਕਸਟਰਾ ਕਰਿਕੂਲਰ ਐਕਟੀਵਿਟੀਜ਼, ਸਪੋਰਟਸ ਦੇ ਵਿੱਚ ਵੀ ਬਿਲਕੁਲ ਮਤਲਬ ਫਸਟ ਆਉਂਦੀ ਰਹੀ ਆ। ਹਰ ਇੰਟਰ ਸਕੂਲ ਕੰਪੀਟੀਸ਼ਨਸ ਹੋ ਗਿਆ, ਰੀਜਨਲ ਲੈਵਲ ਕੰਪੀਟੀਸ਼ਨਸ ਹੋ ਗਿਆ, ਸਪੋਰਟਸ ਵੀ ਬਹੁਤ ਅੱਛਾ ਰੁਝਾਨ ਰਿਹਾ ਇਹਦਾ। ਬਾਕੀ ਹੋਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਜਿਵੇਂ ਕਿ ਸਪੀਚ ਕੰਪੀਟੀਸ਼ਨ, ਡਿਬੇਟ ਕੰਪੀਟੀਸ਼ਨਸ, ਇਹਨਾਂ 'ਚ ਬਹੁਤ ਇਹਨੇ ਪਾਰਟੀਸਪੇਟ ਕੀਤਾ ਸਕੂਲ ਦੇ ਵਿੱਚ। ਸੋ ਇਹ ਸ਼ੁਰੂ ਤੋਂ ਹੀ ਇਹਦਾ ਐਕਸਪੋਜ਼ਰ ਬਹੁਤ ਹੋ ਗਿਆ ਸੀਗਾ ਇਹਨਾਂ ਸਭ ਚੀਜ਼ਾਂ ਨੂੰ ਲੈ ਕੇ, ਤੇ ਇਸ ਲਈ ਇਹ ਅੱਜ ਇੱਥੇ ਤੁਹਾਡੇ ਸਾਹਮਣੇ ਖੜੀ ਹੈ ਐਜ਼ ਅ Lieutenant, ਤੇ ਸਾਰੀ ਫੈਮਿਲੀ ਬਹੁਤ ਪ੍ਰਾਊਡ ਫੀਲ ਕਰ ਰਹੀ ਹੈ ਇਸ ਟਾਈਮ ਤੇ।
ਇੰਦਰ ਸਿੰਘ ਹੈ। ਸਾਡਾ ਪਿੰਡ ਗੁਲਪੁਰ ਸਿੰਬਲੀ, ਤਹਿਸੀਲ Pathankot, ਜ਼ਿਲ੍ਹਾ Pathankot. ਤੇ ਮੈਂ ਇਹੀ ਕਹਿਣਾ ਚਾਹੁੰਦਾ, ਇਸ ਟਾਈਮ ਤਾਂ ਬਹੁਤ ਖੁਸ਼ੀ ਹੈ, ਪਰ ਜਿਹੜਾ ਪਿੱਛੇ ਸੰਘਰਸ਼ ਹੈ ਸਾਡਾ, ਉਹ ਬਹੁਤ ਟਫ ਸੀ, ਹੈ ਨਾ। ਤੇ ਮੈਂ ਇੱਕ ਸੋਚਿਆ ਸੀ ਵੀ ਆਪਾਂ ਇੱਕ ਪੰਜਾਬੀ ਸਕੂਲ ਤੋਂ ਪੜ੍ਹੇ ਹਾਂ, ਤੇ ਮੈਂ ਆਪਣੇ ਬੱਚੇ ਨੂੰ ਚੰਗੇ ਸਕੂਲ ਦੇ ਵਿੱਚ ਪਾਉਣਾ ਚਾਹੁੰਦਾ ਸੀ ਕਿ ਜਿੱਥੇ ਬੱਚੇ ਜਿਹੜੇ ਆ ਉਹ ਕੁਛ ਬਣ ਸਕਣ। ਤੇ ਪਹਿਲੇ ਇਹਨਾਂ ਦੀ ਪੜ੍ਹਾਈ ਜਿਹੜੀ ਆ ਉਹ ਮੈਂ ਲਿਟਲ ਫਲਾਵਰ ਸਕੂਲ ਦੀਨਾਨਗਰ, ਪੰਜਵੀਂ ਤੱਕ ਉੱਥੇ ਰਹੇ, ਪੰਜ ਕਲਾਸ ਉੱਥੇ ਕੀਤੀ। ਫਿਰ ਛੇਵੀਂ ਸਕੂਲ ਕਲਾਸ ਤੋਂ ਲੈ ਕੇ ਪਲੱਸ 2 ਤੱਕ ਇਹਨਾਂ ਨੇ ਕ੍ਰਾਈਸਟ ਦਾ ਕਿੰਗ ਸੁਜਾਨਪੁਰ ਤੋਂ ਹੁਣ ਉੱਥੋਂ ਪਾਸ ਕੀਤੀ। ਫਿਰ ਇਹ ਚਲੇ ਗਈ ਹੈ, ਇਹਨਾਂ ਨੇ ਟੈਸਟ ਪਾਸ ਕੀਤਾ ਮਾਈ ਭਾਗੋ, 3 ਸਾਲ ਉੱਥੇ ਇਹਨਾਂ ਗ੍ਰੈਜੂਏਸ਼ਨ ਕਰਕੇ ਅਤੇ ਟੈਸਟ ਦਿੱਤਾ ਇਹਨਾਂ ਨੇ CDS ਦਾ ਅਤੇ ਅੱਜ ਇਹ ਤੁਹਾਡੇ ਸਾਹਮਣੇ ਖੜ੍ਹੀ ਹੈ। ਅੱਜ ਇਹ Lieutenant.
ਤੁਸੀਂ ਆਪ ਕੀ ਕੰਮ
ਮੈਂ ਛੋਟਾ ਸਾ ਕਿਸਾਨ ਹਾਂ, ਹੈ ਨਾ, ਅਤੇ ਚਲੋ ਜ਼ਿਆਦਾ ਤਾਂ ਆਮਦਨ ਨਹੀਂ ਸੀ, ਉਹ ਸੰਘਰਸ਼ ਬਹੁਤ ਜ਼ਿਆਦਾ ਰਿਹਾ ਬੱਚੇ ਨੂੰ ਪੜ੍ਹਾਉਣ ਦੀ ਖਾਤਰ। ਇੱਕ ਮੇਰਾ ਇੱਕ ਇਹੀ ਸੀ ਵੀ ਬੱਚੇ ਜਿਹੜੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਨ ਅਤੇ ਚੰਗੇ ਅਫਸਰ ਬਣ ਸਕਦੇ ਆ। ਅਤੇ ਅੱਜ ਮੇਰੇ ਦੋ ਬੱਚੇ ਹੈ।
ਕਿੰਨੇ ਬੱਚੇ ਤੁਹਾਡੇ?
ਵੱਡਾ ਬੇਟਾ ਮੈਂ ਇੰਡੀਅਨ ਨੇਵੀ ਦੇ ਵਿੱਚ ਹੈ ਅਤੇ ਇਹ 5 ਸਾਲ ਹੋ ਗਏ ਇਹਨੂੰ ਸਰਵਿਸ ਕਰਦੇ, ਅਤੇ ਛੋਟੀ ਬੇਟੀ ਪੱਲਵੀ ਜਿਹੜੀ ਅੱਜ Lieutenant ਬਣ ਕੇ ਅੱਜ ਮੇਰੇ ਨਾਲ ਖੜ੍ਹੀ ਹੈ। ਮੈਂ ਬਹੁਤ ਪ੍ਰਾਊਡ ਆਫ ਕਰਦਾ, ਬਹੁਤ ਮਾਣ ਹੈ ਪਿੰਡ ਦੇ ਵਿੱਚ, ਪਿੰਡ ਦੇ ਸਾਰੇ ਲੋਕੀ ਯਾਨੀ ਕਿ ਬਹੁਤ ਪ੍ਰਾਊਡ ਆਫ ਕਰਦੇ ਨੇ ਅਤੇ ਸਾਨੂੰ ਵੀ ਆਪਣੇ ਬੱਚੇ 'ਤੇ ਬੜਾ ਮਾਣ ਹੈ।